ਪਸ਼ੂ ਆ, ਗਾਵਾਂ ਵੀ ਆ, ਮੱਝਾਂ ਵੀ ਆ, ਉਹਨਾਂ ਵਾਸਤੇ ਵੀ ਹੁਣ ਜਗ੍ਹਾ ਬਹੁਤ ਘਟਦੀ ਜਾ ਰਹੀ ਆ। ਹੁਣ ਆਹ ਮਸ਼ੀਨ ਪੱਠਿਆਂ ਵਾਲੀ ਨਵੀਂ ਲਿਆਂਦੀ ਆ, ਪਹਿਲਾਂ ਵਾਲੀ ਮਸ਼ੀਨ ਛੋਟੀ ਪੈ ਗਈ ਸੀਗੀ। ਤੇ ਫਿਰ ਸ਼ੈੱਡ ਆ ਜਿਹੜੇ, ਸਾਨੂੰ ਐ ਸੀਗਾ ਵੀ ਅੰਦਰ ਨਵੀਂ ਬਿਲਡਿੰਗ ਬਣ ਜਾਣੀ ਆ ਤੇ ਜਿਹੜੇ ਸ਼ੈੱਡ ਖਾਲੀ ਹੋ ਜਾਣੇ ਆ ਤੇ ਆਪਾਂ ਉਹਨਾਂ ਸ਼ੈੱਡਾਂ ਦੇ ਵਿੱਚੋਂ ਜਿਹੜਾ ਮਟੀਰੀਅਲ ਆ ਸ਼ੈੱਡ ਖੋਲ੍ਹ ਕੇ ਇੱਧਰ ਸ਼ਿਫਟ ਕਰ ਦਾਂਗੇ ਤੇ ਇੱਧਰ ਪਸ਼ੂਆਂ ਵਾਸਤੇ ਬਣਾ ਲਾਂਗੇ। ਪਰ ਉਹ ਸ਼ੈੱਡ ਤਾਂ ਖਾਲੀ ਹੋਣੇ ਹੀ ਨਹੀਂਗੇ। ਜੇ ਸ਼ੈੱਡ ਖਾਲੀ ਕਰਾਂਗੇ ਤਾਂ ਉੱਪਰ ਬਿਲਡਿੰਗ ਦੇ ਵਿੱਚ ਬਾਪੂ ਸ਼ਿਫਟ ਹੋ ਜਾਣਗੇ, ਬਾਕੀ ਮੈਂਬਰ ਆ ਉਹਨਾਂ ਵਾਸਤੇ ਪਰੇਸ਼ਾਨੀ ਆ। ਪਰ ਮਹਾਰਾਜ ਦੀ ਦੇਖੋ ਕਿਰਪਾ ਕਿੱਡੀ, ਸਾਡੇ ਵਰਗੇ ਕਲਯੁਗੀ ਬੰਦਿਆਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ ਭਗਵਾਨ ਨੇ ਕਿਰਪਾ ਕਰਕੇ ਸੇਵਾ ਸ਼ੁਰੂ ਕਰਾਈ। ਇਹ ਸੇਵਾ 2016 ਚ ਢਾਬੇ ਤੋਂ ਸ਼ੁਰੂ ਹੋ ਕੇ ਬਾਰਨਹਾੜੇ ਜੰਗਲ ਦੇ ਵਿੱਚ, ਉੱਥੇ ਕਰੀਬ 1.5 ਪੌਣੇ 2 ਸਾਲ ਸਾਡਾ ਛੋਟਾ ਭਰਾ ਵੀਰਿੰਦਰ ਸਿੰਘ ਇਸ ਦੁਨੀਆ ਤੋਂ ਤੁਰ ਗਿਆ। ਤੇ ਫਿਰ ਉੱਥੋਂ ਇੱਥੇ ਆ ਗਏ, ਸੁਪਨਿਆਂ ਦੇ ਘਰ ਇੱਥੇ hasanpur ਆ ਕੇ ਬਣਾ ਲਿਆ। ਇੱਥੇ ਅੱਜ ਏਡੀ ਵੱਡੀ ਬਿਲਡਿੰਗ ਬਣ ਗਈ ਸੁਪਨਿਆਂ ਦੀ। ਹਜੇ ਮਹਾਰਾਜ ਨੇ ਪਤਾ ਨਹੀਂ ਹੋਰ ਕਿੱਥੇ ਤੱਕ ਲੈ ਕੇ ਜਾਣਾ। ਪਰ ਦੁੱਖ ਇਸ ਗੱਲ ਦਾ ਵੀ ਅੱਜ 700 ਮੈਂਬਰ ਸਾਡੇ ਸੁਪਨਿਆਂ ਦੇ ਘਰ 'ਚ ਰਹਿ ਰਿਹਾ, 100 ਮੈਂਬਰ ਟੈਂਪਰੇਰੀ ਰਹਿ ਰਿਹਾ, 800 ਦੇ ਕਰੀਬ ਮੈਂਬਰ ਹੋਣੇ ਆ। ਤੇ ਜੇ ਇੱਕ ਗੱਲ ਕਰੀਏ, ਅੱਜ ਤੋਂ 10 ਸਾਲਾਂ ਬਾਅਦ ਹੋ ਸਕਦਾ 7000 ਬੰਦਾ ਵੀ ਇੱਥੇ ਰਹਿ ਸਕੇ। ਕੀ ਸੜਕਾਂ ਦੇ ਉੱਤੇ ਲੋੜਵੰਦ ਲੋਕ ਨਹੀਂ ਹੋਣਗੇ ਹੋਰ? ਫਿਰ ਉਹ ਖਤਮ ਹੋ ਜਾਣਗੇ। ਦੁੱਖ ਇਸ ਗੱਲ ਦਾ ਹੈ ਕਿ ਲੂਲੇ ਲੰਗੜੇ ਅਪਾਹਜ ਜਿਹੜੇ ਵਿਚਾਰੇ ਬਿਲਕੁਲ ਹੀ ਚੱਲਣ ਫਿਰਨ ਤੋਂ ਅਸਮਰੱਥ ਹੋ ਗਏ, ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ, ਉਹਨਾਂ ਨੂੰ ਇਸ ਘਰਾਂ ਦੇ ਵਿੱਚ ਲੋੜ ਆ ਰੱਖਣ ਦੀ। ਪਰ ਜਿੱਥੇ ਚੰਗੇ ਘਰਾਂ ਦੇ ਬਾਪੂ ਬਜ਼ੁਰਗ, ਮਾਵਾਂ, ਉਹ ਆਪਣੇ ਘਰਾਂ 'ਚ ਹੀ ਨਰਕ ਕੱਟੀ ਜਾਂਦੇ ਨੇ, ਉਹ ਆਪਣੇ ਪਿੰਡ ਦੇ ਵਿੱਚ ਹੀ, ਆਪਣੇ ਨਗਰ ਖੇੜੇ 'ਚ ਹੀ ਨਰਕ ਕੱਟੀ ਜਾਂਦੇ ਨੇ, ਉਹਨਾਂ ਨੂੰ ਲਿਆਉਣਾ ਪੈਂਦਾ। ਜਦੋਂ ਪਿੰਡੋਂ ਪੂਰਾ ਪਿੰਡ ਫੋਨ ਕਰਦਾ, ਵੀਡੀਓ ਬਣਾ ਕੇ ਭੇਜਦਾ, ਬੜਾ ਦੁੱਖ ਲੱਗਦਾ। ਕੁਝ ਦਿਨ ਪਹਿਲਾਂ ਇੱਕ ਮਾਂ ਆਈ ਸਾਡੇ ਕੋਲੇ, ਆਜੋ ਆਪਾਂ ਤੁਰੇ ਜਾਂਦੇ ਜਾਂਦੇ ਗੱਲ ਕਰਦੇ ਆਂ। ਉਹ ਪਿੰਡ ਦੀ ਧੀ ਆਪਣੇ ਪੇਕੇ ਪਿੰਡ ਰਹਿੰਦੀ ਸੀ। ਦੋ ਪੁੱਤ ਉਹਦੇ, ਦੋਨੇ ਥੋੜੇ ਸਿੱਧਰੇ, ਘਰ ਵਾਲੇ ਦੀ ਮੌਤ ਹੋ ਗਈ। 4.5-5 ਸਾਲਾਂ ਤੋਂ ਮੰਜੇ ਤੇ ਪਈ ਗਲ ਰਹੀ ਸੀ, ਜਮਾਂ ਹੀ ਪਿੱਛੋਂ ਗਲ ਗਈ। ਉਹਨੂੰ ਹੱਡੀਆਂ ਦੀ ਬਿਮਾਰੀ ਸੀ, ਕੋਈ ਕੈਂਸਰ ਸੀ ਹੱਡੀਆਂ ਦਾ, ਜਦੋਂ ਚੱਕਦੇ ਹੱਡੀ ਭੁਰ ਜਾਂਦੀ ਸੀ ਉਹਦੀ। ਸਕਿਨ ਦਾ ਵੀ ਕੈਂਸਰ ਸੀ, ਉਹਦੇ ਬ੍ਰੈਸਟ ਵੀ ਗਲੇ ਪਏ ਸੀ। ਹੁਣ ਉਹ ਪਿੰਡ ਦੇ ਲੋਕ ਸੀ ਜਿਹੜੇ, ਉਹ ਮਦਦ ਕਰਨਾ ਚਾਹੁੰਦੇ ਸੀ ਉਸ ਮਾਂ ਦੀ, ਉਸ ਭੈਣ ਦੀ, ਪਰ ਚਾਹ ਕੇ ਵੀ, ਲੱਖਾਂ ਰੁਪਈਆ ਖਰਚ ਕੇ ਵੀ, ਲੋਕ ਪੈਸਾ ਇਕੱਠਾ ਕਰਕੇ ਉਹਦੀ ਮਦਦ ਨਹੀਂ ਕਰ ਸਕੇ, ਕਿਉਂਕਿ ਜਿਹੜੀ ਕੇਅਰ ਦੀ ਉਹਨੂੰ ਲੋੜ ਸੀ, ਉਹ ਕੇਅਰ ਪਰਿਵਾਰ ਹੀ ਦੇ ਸਕਦਾ ਸੀ। ਤੇ ਪਰਿਵਾਰ, ਦਿਓਰ ਜੇਠ ਭੈਣਾਂ ਭਰਜਾਈਆਂ ਉਹ ਮੁੱਖ ਮੋੜ ਜਾਂਦੇ ਨੇ। ਤਾਂ ਫਿਰ ਇਸ ਤਰ੍ਹਾਂ ਦੇ ਮੈਂਬਰਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਤੇ ਉਸ ਮਾਂ ਨੂੰ ਇੱਥੇ ਲੈ ਕੇ ਆਏ, ਚਲੋ ਉਹ 12-13 ਘੰਟੇ ਸਾਡੇ ਕੋਲ ਰਹੀ, ਵਿਚਾਰੀ ਪੂਰੀ ਹੋ ਗਈ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਮੈਂਬਰ ਨੇ ਜਿਨ੍ਹਾਂ ਨੂੰ ਹਜੇ ਲੈ ਕੇ ਆਉਣਾ ਬਾਕੀ ਆ ਜਾਂ ਆਉਣਾ ਵਾ ਜਾਂ ਉਹਨਾਂ ਨੂੰ ਲਿਆਉਣ ਦੀ ਲੋੜ ਪੈਂਦੀ ਆ, ਸਾਤੋਂ ਨਹੀਂ ਲਿਆ ਹੁੰਦੀ, ਸਾਡੇ ਕੋਲ ਜਗ੍ਹਾ ਨਹੀਂ ਹੁੰਦੀ ਜਾਂ ਸਾਡੇ ਕੋਲ ਵੀ ਉਨੀ ਕੁ ਕਪੈਸਿਟੀ ਆ। ਪਰ ਇਹ ਰੁਝਾਨ ਬੜਾ ਖਤਰਨਾਕ ਆ ਜਿਹੜਾ ਪੰਜਾਬ 'ਚ ਪੈਦਾ ਹੋ ਰਿਹਾ ਵੀ ਜੇ ਕੋਈ ਮੰਨ ਲਓ ਘਰ ਵਾਲੇ ਦੀ ਮੌਤ ਹੋ ਗਈ, ਦੋ ਬੱਚੇ ਆ, ਉਹ ਸਾਂਭਦੇ ਨਹੀਂ ਜਾਂ ਸਾਂਭਣ ਦੇ ਯੋਗ ਨਹੀਂ, ਉਹ ਲਵਾਰਸ ਕਿਹਾ ਜਾਂਦਾ ਉਹਨੂੰ। ਲਵਾਰਸ ਨਹੀਂ ਭਾਈ, ਉਹਦੇ ਭੈਣ ਭਰਾ ਕਿੱਥੇ ਚਲੇ ਗਏ, ਉਹਦੀਆਂ ਨਣਦ ਭਰਜਾਈਆਂ ਕਿੱਥੇ ਚਲੇ ਗਈਆਂ ਸਾਰੀਆਂ? ਉਹ ਵੀ ਤਾਂ ਆਪਣੇ ਹੀ ਹੁੰਦੇ ਆ, ਰਿਸ਼ਤੇ ਹੀ ਹੁੰਦੇ ਆ ਉਹ ਵੀ। ਤੇ ਇਸ ਕਰਕੇ ਸਾਡੀ ਬੇਨਤੀ ਆ ਵੀ ਇਹੋ ਜਿਹੇ ਸੁਪਨਿਆਂ ਦੇ ਘਰ ਨਾ ਹੀ ਬਣਨ ਤਾਂ ਚੰਗੀ ਗੱਲ ਆ। ਤੇ ਅੱਜ ਦੇਖੋ ਆ ਹੁਣ ਸਾਡਾ ਹਸਪੀਟਲ ਦੀ ਬਿਲਡਿੰਗ ਆ ਤੇ ਇਹਦੇ ਵਿੱਚ ਮਰੀਜ਼ ਫੁੱਲ ਆ ਇਸ ਟਾਈਮ। ਇਦਾਂ ਹੀ ਸਾਡੇ ਘਰ ਦੀਆਂ ਜ਼ਰੂਰਤਾਂ ਦਿਨੋਂ ਦਿਨ ਵੱਡੀਆਂ ਹੁੰਦੀਆਂ ਜਾਂਦੀਆਂ, ਪਰਿਵਾਰ ਵੱਡਾ ਹੁੰਦਾ ਜਾ ਰਿਹਾ। ਤੇ ਅਸੀਂ ਅੱਜ ਮੀਂਹ ਦੇ ਵਿੱਚ ਥੋੜਾ ਘੁੰਮ ਕੇ ਤੁਹਾਨੂੰ ਦਿਖਾਉਣ ਲੱਗੇ ਆ। ਇਹ ਤਾਂ ਕੰਮ ਖਤਰਨਾਕ ਜਿਹਾ ਥੋੜਾ ਜਿਹਾ, ਤਿਲਕਣ ਬਹੁਤ ਆ, ਕੈਮਰਾਮੈਨ ਨਾ ਤਿਲਕੇ ਜੇ ਸਾਡਾ, ਧਿਆਨ ਨਾਲ। ਇੱਥੇ ਇੱਥੇ ਤਿਲਕਣ ਹੋਊਗੀ ਕਾਕਾ, ਇੱਥੇ ਹਾਂ। ਤੇ ਹੁਣ ਐਡਾ ਵੱਡਾ ਪਰਿਵਾਰ ਇੱਥੇ ਰਹਿੰਦਾ, ਉਹਦੇ ਵਾਸਤੇ ਸਾਰਾ ਢਾਂਚਾ, ਪ੍ਰਸ਼ਾਦਾ ਪਾਣੀ, ਲੈਟਰਿਨ, ਵਾਸ਼ਰੂਮ, ਸੀਵਰੇਜ, ਇਹ ਸਭ ਕੁਝ ਪ੍ਰਬੰਧ ਪਰਮਾਤਮਾ ਕਰਵਾਈ ਜਾਂਦੇ ਨੇ, ਨਾਲ ਦੀ ਨਾਲ ਹੋਈ ਜਾਂਦੇ ਨੇ। ਤੁਹਾਡਾ ਸਹਿਯੋਗ ਸਾਥ, ਪਰ ਇੱਕ ਸਾਥ ਤੁਹਾਡਾ ਇਹ ਵੀ ਚਾਹੀਦਾ ਵੀ ਤੁਸੀਂ ਆਪਣੇ ਇਲਾਕੇ 'ਚ ਵੀ, ਆਪਣੇ ਨਗਰ ਖੇੜੇ 'ਚ ਵੀ, ਆਪਣੇ ਪਿੰਡ 'ਚ, ਆਪਣੀ ਖਾਸ ਕਰਕੇ ਆਪਣੀਆਂ ਰਿਸ਼ਤੇਦਾਰੀਆਂ 'ਚ, ਉੱਥੇ ਵੀ ਲੋਕਾਂ ਦੀ ਬਾਂਹ ਫੜੋ ਭਾਈ, ਤਾਂ ਜੋ ਲੋਕ ਲਵਾਰਸ ਹੋਣ ਹੀ ਨਾ। ਕੀ ਕਰਨ ਲੱਗੇ ਆ?
ਬੈਕ ਮਾਰ ਕੇ ਖੂਹ ਚੋਕ ਹੋ ਗਿਆ। ਜਿਹੜਾ ਮੀਂਹ ਦਾ ਪਾਣੀ ਆਉਂਦਾ ਸੀਗਾ, ਉਹ ਚੋਕ ਹੋਣ ਕਰਕੇ ਹੌਦੀਆਂ ਭਰ ਗਈਆਂ।
ਅੱਛਾ, ਹਾਂ,
ਹੁਣ ਉੱਥੋਂ ਖੱਡਾ ਮਾਰ ਕੇ ਸਾਰਾ ਪਾਣੀ ਇੱਧਰ ਕੱਢਣ ਲੱਗੇ ਹੋਏ ਆ।
ਅੱਛਾ, ਬਾਹਰ ਨੂੰ ਕੱਢ ਦੋ, ਠੀਕ ਆ।
ਇੱਧਰ ਹਾਂਜੀ, ਇੱਧਰ ਬਾਹਰ ਕੱਢਤਾ ਜੀ।
ਇੱਥੋਂ ਵੀ ਆਹ ਨਾ ਖੁਰ ਨਾ ਜਾਵੇ, ਉੱਥੇ ਇੱਕ ਥਾਂ ਤੋਂ ਖੱਡਾ ਜਿਹਾ ਕੱਢਿਓ ਬਸ।
ਨੁੱਕਰ ਚੋਂ ਕੱਢਿਆ ਜੀ, ਬਿਲਕੁਲ ਨੁੱਕਰ ਚੋਂ।
ਠੀਕ ਆ, ਠੀਕ ਆ।
ਦੋਨੋਂ ਪਾਸੇ ਢੇਰੀਆਂ ਬਣਵਾਤੀਆਂ।
ਮੈਂ ਕਿਹਾ ਆਹ ਨਾ ਡਿੱਗ ਪਵੇ ਕੰਧ ਜੀ।
ਤੇ ਹੁਣ ਕਹਿੰਦੇ ਜਦੋਂ ਮੀਂਹ ਪੈਣ ਲੱਗਦਾ ਪੰਜਾਬ 'ਚ ਆਪਣੇ ਨਾ ਝੜੀ ਲੱਗਦੀ ਆ, ਤੇ ਆਪਾਂ ਕਹਿੰਦੇ ਮਾਲ ਪੂੜੇ ਕੱਢ ਲਈਏ ਜਾਂ ਪਤੌੜ ਕੱਢ ਲਈਏ। ਤੇ ਅੱਜ ਮਾਹੌਲ ਇਦਾਂ ਦਾ ਬਣੀ ਜਾਂਦਾ ਵੀ ਪਤੌੜ ਕੱਢ ਲਈਏ। ਇੱਧਰ ਬਾਪੂ ਉਹਨਾਂ ਕੋਲੇ ਵੀ ਗੇੜਾ ਮਾਰ ਲਈਏ। ਇਹ ਸਾਡੀ ਕਿਚਨ ਹੈ ਜੀ, ਜਿੱਥੇ ਸਾਡੇ ਵੈਸ਼ਨੂੰ ਦਾਸ ਵੀਰੇ ਹੁਣੀ ਸੇਵਾ ਤੇ ਲੱਗੇ ਹੋਏ ਨੇ। ਵੈਸ਼ਨੂੰ ਦਾਸ, ਜੇ ਝੜੀ ਲੱਗ ਗਈ ਮੰਨ ਲਓ ਅੱਜ ਵੀ, ਜੇ ਕੱਲ ਨੂੰ ਆਪਾਂ ਇੱਕ ਬਣਾ ਲਈਏ ਪ੍ਰੋਗਰਾਮ ਉਹਦਾ, ਪਕੌੜੇ ਕੱਢ ਲਈਏ ਜਾਂ ਜਿਵੇਂ ਆਪਾਂ ਖੀਰ ਦੇ ਤੇ ਉਹ ਮਾਲ ਪੂੜੇ ਉਹ ਸੱਦ ਲੈਂਦੇ ਉਹਨਾਂ ਨੂੰ, ਜਿਵੇਂ ਅੱਗੇ ਪਿਛਲੇ ਸਾਲ ਬਣਵਾਏ ਸੀ ਆਪਾਂ ਖੀਰ ਪੂੜੇ, ਉਹ ਬਣਵਾ ਲਈਏ। ਤੇ ਸਮਾਨ ਤਾਂ ਪਿਆ ਹੀ ਹੋਊ, ਹੈਗਾ ਨਾ? ਠੀਕ ਆ, ਚਲੋ ਮੈਂ ਪਾਲ ਨੂੰ ਕਹਿੰਦਾ, ਪਾਲ ਨਾਲ ਤੂੰ ਵੀ ਗੱਲ ਕਰ, ਤੇ ਜੇ ਉਹ ਆਉਂਦੇ ਆ 12 11 ਵਜੇ, 11:30 ਹਜੇ 12 ਅੱਜ ਹੋ ਸਕਦਾ ਸ਼ਾਮ ਤੱਕ। ਹੁਣ ਸ਼ਾਮ ਨੂੰ ਦਾਲ ਸਬਜ਼ੀ ਤਾਂ ਬਣਾ ਲਈ ਕਿ ਬਣਾਉਣੀ ਆ?
ਅੱਜ ਪ੍ਰਸ਼ਾਦਾ ਕਿਸੇ ਦਾ ਸ਼ਾਮ ਦਾ ਕੱਲ੍ਹ ਦਾ ਰੱਖ ਨਾ ਬਣਾਉਣਾ ਇੱਥੇ, ਕੱਲ੍ਹ ਦਾ ਰੱਖ।
ਅੱਛਾ, ਆਉਣਾ ਆਪਣਾ ਤਿਆਰ ਆ, ਕੱਲ ਦਾ ਕਰ ਲੈਂਦੇ, ਕੱਲ ਦਾ ਧਿਆਨ ਰੱਖੀ ਫਿਰ, ਕੱਲ ਨੂੰ ਫਿਰ ਮਾਲ ਪੂੜੇ ਬਣਾ ਲੈਂਦੇ। ਕੋਈ ਪਿਲਾ ਦਿਓ ਘੁੱਟ ਕੇ ਗਰਮ ਜਿਹਾ ਕੁਛ। ਇੱਧਰ ਸਾਫ ਸਫਾਈਆਂ ਲੱਗੇ ਹੋਏ ਨੇ ਕਰਨ। ਹੁਣ ਪ੍ਰਸ਼ਾਦਾ ਸਵੇਰ ਵਾਲਾ ਤਿਆਰ ਹੋ ਕੇ ਵਰਤ ਰਿਹਾ ਵਾ, ਵਰਤ ਗਿਆ ਵਾ। ਸ਼ਾਮ ਨੂੰ ਅੱਜ ਪਰਿਵਾਰ ਦਾ ਗੁਰੂ ਕਾ ਲੰਗਰ ਆ ਕਿਸੇ ਦਾ, ਤੇ ਇੱਥੇ ਸਬਜ਼ੀਆਂ ਕੱਟੀਆਂ ਜਾਂਦੀਆਂ, ਫਰੂਟ ਕੱਟਿਆ ਜਾਂਦਾ। ਹੁਣ ਸਤਿ ਸ੍ਰੀ ਅਕਾਲ ਬਾਪੂ। ਸਵੇਰ ਵਾਸਤੇ ਜਿਵੇਂ, ਸੌਰੀ ਸ਼ਾਮ ਵਾਸਤੇ ਜਿਵੇਂ ਹੁਣ ਫਰੂਟ ਕੱਟਿਆ ਜਾ ਰਿਹਾ ਹੈ, ਦੁਪਹਿਰੇ 2 ਵਜੇ ਫਰੂਟ ਆ ਜਿਹੜਾ ਵਰਤਾਉਣਾ। ਤੇ ਉਹਨੇ ਬਾਪੂ ਹੁਣੀ ਬੈਠੇ ਕੱਟੀ ਜਾਂਦੇ ਰਹਿੰਦੇ ਆ, ਪਪੀਤਾ, ਐਪਲ, ਬਨਾਨਾ। ਇੱਧਰ ਸਬਜ਼ੀਆਂ ਦਾ ਨਾਲ ਕਟਿੰਗ ਹੋ ਰਹੀ ਹੈ। ਭਿੰਡੀ ਸਾਡੇ ਕੋਲੇ ਘਰ ਦੀ ਭਿੰਡੀ ਹੋ ਜਾਂਦੀ ਆ, ਬੈਂਗਣੀ, ਬਾਕੀ ਸੰਗਤ ਵੀ ਸਾਡੇ ਤੱਕ ਪਹੁੰਚਦਾ ਕਰ ਦਿੰਦੀ ਆ। ਤੇ ਬਲਿਹਾਰੀ ਕੁਦਰਤ ਵਸਿਆ, ਅੱਜ ਕੁਦਰਤ ਮਿਹਰਬਾਨ ਆ।
ਇਹ ਇੱਕ ਚਾਅ ਜਿਹਾ ਮੀਂਹ ਦਾ ਨਾ, ਇੱਕ ਜਿਹੜਾ ਉਤਸ਼ਾਹ ਜਿਹਾ ਹੁੰਦਾ ਸੀ ਛੋਟੇ ਹੁੰਦਿਆਂ ਤੋਂ ਹੀ ਸਾਨੂੰ। ਇਹ ਬਾਈ, ਸਤਿ ਸ਼੍ਰੀ ਅਕਾਲ ਬਾਈ, ਇਹ ਢਿੱਲਵਾਂ ਤੋਂ ਆਏ ਹੋਏ ਆ ਬਾਈ ਹੁਣੀ ਸਾਡੇ ਕੋਲੇ, ਆਪਣੇ ਪਿੰਡੋਂ ਹੀ ਕਿਸੇ ਮਰੀਜ਼ ਬਾਰੇ ਬਾਈ ਹੁਣੀ ਗੱਲ ਕਰਨ ਆਏ ਨੇ। ਤੇ ਯਾਨੀ ਕਿ ਗੱਲ ਕਿਸੇ ਮੌਸਮ ਦਾ ਮਿਜਾਜ ਇਦਾਂ ਦਾ ਹੋ ਜਾਣਾ ਤਾਂ ਉਹ ਮਨ ਦੇ ਵਿੱਚ, ਜਜ਼ਬਾਤਾਂ ਦੇ ਵਿੱਚ ਉਹ ਖੁਸ਼ੀ ਆਉਣ ਲੱਗ ਜਾਣੀ। ਉਹ ਕਤੂਰੇ ਨੂੰ ਲਿਆ ਚੱਕ ਕੇ ਕਾਕਾ, ਕੱਢ ਕੇ ਲਿਆ ਬਾਹਰ। ਅੱਜ ਸਾਡੇ ਤੀਆਂ ਸੀਗੀਆਂ ਤੇ ਅਸੀਂ ਤੀਆਂ ਦਾ ਕਰ ਰਹੇ ਸੀ ਪਲੈਨਿੰਗ। ਆ ਤਾਂ ਟੈਲਾਂ ਦੱਬ ਜਾਣੀਆਂ ਹਨਾ। ਤੇ ਦੇ ਦੋ ਉਹਨੂੰ, ਕੱਢ ਲਓ ਫਿਰ। ਹੈ ਨਹੀਂ ਹੁਣ ਪਈਆਂ, ਖਤਮ ਹੋ ਗਿਆ। ਅੱਛਾ, ਇੱਕ ਤਰਪਾਲਾਂ ਦੀ ਲੋੜ ਆ ਜੀ, ਜੇ ਕੋਈ ਭੈਣ ਭਰਾ ਸਾਡੀ ਇਸ ਟਾਈਮ ਵੀਡੀਓ ਦੇਖ ਰਿਹਾ, ਕਿਉਂਕਿ ਛੱਤਾਂ ਦੇ ਉੱਤੇ ਨਾ ਸਾਰੇ ਗੁਰੂ ਘਰ ਦਾ ਵੀ ਅੱਜ ਸਾਰੀ ਚੋਣ ਲੱਗ ਗਏ ਸ਼ੈੱਡ। ਤੇ ਉਹ ਦੇਖੋ ਉਧਰ ਵੀ ਹੁਣ ਤਰਪਾਲਾਂ ਪਾਈ ਜਾਂਦੇ, ਸਾਡੇ ਲੱਗੇ ਹੋਏ ਨੇ ਟੀਮ ਦੇ ਮੈਂਬਰ। ਤਰਪਾਲ ਜਿੰਨੀ ਪਰ ਥੱਲੇ ਮਸ਼ੀਨ ਲੱਗੀ ਹੋਈ ਪ੍ਰਸ਼ਾਦਾ ਤਿਆਰ ਕਰਨ ਵਾਲੀ, ਉਹ ਫਿਰ ਚੋਣ ਲੱਗ ਗਿਆ। ਤੇ ਜੇ ਤਰਪਾਲਾਂ ਕੋਈ ਵੀਰ ਭਰਾ ਪਹੁੰਚਦੀਆਂ ਕਰ ਸਕਦਾ, ਤਰਪਾਲਾਂ ਸਾਡੇ ਤੱਕ ਪਹੁੰਚਦੀਆਂ ਜ਼ਰੂਰ ਕਰੋ, ਤਰਪਾਲਾਂ ਦੀ ਲੋੜ ਆ। ਤੇ ਇੱਧਰ ਇਹ ਸਾਡਾ ਬੀਬੀਆਂ ਦਾ, ਭੈਣਾਂ ਦਾ ਘਰ ਆ। ਤੇ ਇਹ ਸੁਪਨਿਆਂ ਦਾ ਘਰ ਜਦੋਂ ਸ਼ੁਰੂਆਤ ਕਰੀ ਸੀ, ਸ਼ੈੱਡ ਪਾਏ ਸੀ ਪਹਿਲੇ, ਉਦੋਂ ਹੀ ਅਸੀਂ ਵੱਡੀ ਜਿਹੜੀ ਮੇਨ ਰੋਡ ਆ ਸਾਡੇ ਜੀਟੀ ਰੋਡ, ਉਹਦਾ ਲੈਵਲ ਕੱਢ ਕੇ ਉਸ ਹਿਸਾਬ ਨਾਲ ਉੱਚੀਆਂ ਬਿਲਡਿੰਗਾਂ ਬਣਾਈਆਂ ਸੀਗੀਆਂ ਵੀ ਕੱਲ ਨੂੰ ਕੋਈ ਪਰੇਸ਼ਾਨੀ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਜੀ? ਬਿਲਕੁਲ ਸ਼ਿਵਸ਼ਾਲਾ। ਵਾਹਿਗੁਰੂ ਖਾਲਸਾ, ਵਾਹਿਗੁਰੂ। ਹੋਰ ਮਾਂ ਤਕੜੀ ਆ? ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ? ਹਾਂ ਅਮਨ, ਉਹ ਲੈ ਨੀ ਝਾਂਜਰਾਂ ਪਾ ਲਈਆਂ ਮੇਰੀ ਭੈਣ ਨੇ, ਕਿੰਨੀਆਂ ਸੋਹਣੀਆਂ ਝਾਂਜਰਾਂ ਪਾ ਲਈਆਂ। ਧੰਨਵਾਦ, ਧੰਨਵਾਦ। ਲੈ ਚੂੜੀਆਂ ਵੀ ਪਾ ਲਈਆਂ ਮੇਰੀ ਛੋਟੀ ਭੈਣ ਨੇ। ਚੱਲ ਪ੍ਰਸ਼ਾਦਾ ਛਕ। ਏ ਲਖੀਆ, ਅੱਜ ਬਾਰਿਸ਼ ਹੋ ਰਹੀ ਹੈ। हाँ, बारिश कितना हो रहा है? चलेंगे, चलेंगे। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਭੈਣੇ। ਹਾਂ, ਓਏ ਆ ਮਹਿੰਦੀ ਕਿੰਨੀ ਸੋਹਣੀ ਲਾ ਲਈ ਤੂੰ, ਇਹ ਕਿਹਨੇ ਲਗਾਈ ਆ? ਆ ਲੈ ਕਿੰਨਾ ਸੋਹਣਾ ਡਿਜ਼ਾਈਨ ਆ ਮਹਿੰਦੀ ਦਾ। ਓਏ ਤੂੰ ਕਿਵੇਂ ਚੂੜੀਆਂ ਪਾ ਲਈਆਂ ਤੂੰ ਵੀ, ਮੇਰੀ ਕੀਤੋ ਨੇ ਵੀ ਚੂੜੀਆਂ ਪਾ ਲਈਆਂ। ਖਾਲੀ ਹੈ ਲਿਫਾਫਾ ਇਹ ਤਾਂ ਮਾਂ।
ਓਏ ਪਾਰੂ, ਕਿਵੇਂ ਆ ਪਾਰੂ ਦਾ?
ਮੈਨੂੰ ਮਾਰਦਾ।
ਕੋਈ ਨਾ, ਮਾਰਾਂਗੇ ਉਹਦੇ। ਹਾਂਜੀ ਹਾਂਜੀ ਬਾਈ ਜੀ, ਹਾਂਜੀ, thank you. ਹਾਂਜੀ, ਰੋਟੀ ਖਾ ਲਾ, ਖਾ ਲਾ ਰੋਟੀ। ਦਵਾਈਆਂ ਦਿੱਤੀਆਂ ਗਈਆਂ ਉਹਨੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਡੇ ਵਾਲੇ ਦਿਨ ਪ੍ਰਸ਼ਾਦਾ ਨਾਲ ਲੱਗ ਕੇ ਵਰਤਾਇਆ ਕਰੋ, ਆਪ ਬਣਵਾਇਆ ਵੀ ਕਰੋ ਪੁੱਤ, ਲੱਗਿਆ ਕਰੋ ਨਾਲ। ਸੰਡੇ ਵਾਲੇ ਦਿਨ ਤੁਸੀਂ ਨਾ, ਜਿਵੇਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਸਬਜ਼ੀ ਥੋੜੀ ਬਹੁਤੀ ਬਣਵਾ ਲਿਆ ਕਰੋ ਨਾਲ ਲਾ ਕੇ ਆਪ। ਸੰਡੇ ਵਾਲੇ ਦਿਨ ਕੁਕਿੰਗ ਦੀ ਇੱਕ ਕਲਾਸ ਜ਼ਰੂਰ ਲਾਇਆ ਕਰੋ। ਪ੍ਰਸ਼ਾਦਾ ਜਦੋਂ ਤਿਆਰ ਹੁੰਦਾ ਤਵੀ ਤੇ ਇਹਨਾਂ ਨੂੰ ਭੈਣੇ ਨਾਲ ਬਿਠਾਇਆ ਕਰੋ ਘੰਟਾ।
ਹਾਂਜੀ।
ਸੰਡੇ ਵਾਲੇ ਦਿਨ ਕੁੜੀਆਂ ਨੂੰ, ਛੋਟੀਆਂ ਨੂੰ।
ਅਜੇ ਆਪਣੇ ਇੱਥੇ ਤਵੀ ਚੱਲ ਚੱਲੀ ਨਹੀਂ ਨਾ।
ਚੱਲ ਪਈ।
ਆ ਲੇਬਰ ਦਾ ਜਾ ਕੇ ਆਈ ਹਾਂ। ਅੱਜ ਮਲਬਾ ਚੱਕ ਰਹੇ, ਮਲਬਾ ਚੱਕ ਰਹੇ।
ਚਲੋ ਹੈ ਛੋਟਾ ਕਰਤੀ ਕੰਧ?
ਕੰਧਾਂ ਤਾਂ ਹੋਈਆਂ, ਇਹਦੇ ਲਾਤਾ ਜੰਗਲਾਂ 'ਚ।
ਨਹੀਂ, ਛੋਟੀ ਕਰੀ ਸੀ ਕੰਧ। ਕੋਈ ਨਾ, ਅਗਲੀ ਵਾਰ ਹੁਣ ਸੰਡੇ ਨੂੰ ਕਰਨਾ, ਠੀਕ ਹੈ? ਹੁਣ ਪ੍ਰਸ਼ਾਦਾ ਨਾਲ ਲੱਗ ਕੇ ਵਰਤਾਓ ਮੇਰੀਆਂ ਧੀਆਂ। ਚਲੋ ਆਪ ਵਰਤਾਓ। ਚਲੋ ਚੱਲ ਕਵਿਤਾ, ਚੱਲ ਸਾਕਸ਼ੀ। ਸਤਿ ਸ੍ਰੀ ਅਕਾਲ। ਹਾਂ ਮਨਦੀਪ ਗੁਰੇ, ਸਤਿ ਸ੍ਰੀ ਅਕਾਲ। ਬਹਿ ਜਾ, ਬਹਿ ਜਾ, ਕਰਦੇ ਆਂ ਗੱਲ। ਸੈੱਟ ਕੋ, ਸੈੱਟ ਕੋ, ਪ੍ਰਸ਼ਾਦੇ ਦਾ ਟਾਈਮ ਆ। ਚਲੋ, ਵਾਹਿਗੁਰੂ ਜੀ ਕੀ ਫਤਿਹ। ਲੈ ਨੀ ਜੋਗਿੰਦਰ, ਤੂੰ ਤਾਂ ਆਪ ਮਹਿੰਦੀ ਲਾਈ ਕਿੰਨੀ ਨਹੀਂ, ਕਿੰਨਾ ਰੰਗ ਚੜਿਆ ਨੀ। ਤੇਰੀ ਸੱਸ ਕਿੰਨਾ ਪਿਆਰ ਕਰਦੀ ਸੀ ਤੈਨੂੰ।
ਹੋਰ
ਹੋਰ
ਵਧਾਈਆਂ ਬਹੁਤ ਸਾਰੀਆਂ।
ਨਹੀਂ। ਸਤਿ ਸ੍ਰੀ ਅਕਾਲ ਮਾਂ, ਵਧਾਈਆਂ ਤੈਨੂੰ। ਸ਼ਿਮਲਾ ਬੇਬੇ, ਸਤਿ ਸ੍ਰੀ ਅਕਾਲ, ਵਧਾਈਆਂ ਤੈਨੂੰ।
ਸਤਿ ਸ੍ਰੀ ਅਕਾਲ ਭਾਈ।
ਅੱਜ ਆਇਆ ਨੰਗੇ ਸਿਮਰਨ, ਨੰਗੇ ਜਾ ਪੁੱਤ, ਨੰਗੇ ਜਾ। ਓਏ ਅੱਜ ਆਪਣੇ ਤੀਆਂ ਵਾ, ਅੱਜ ਬੱਲੋ ਪੈਣੀ ਆ।
ਕੀ ਆ
ਬੱਲੋ ਬੱਲੋ ਪੈਂਦੀ ਹੁੰਦੀ ਨਾ ਪਿੰਡਾਂ 'ਚ, ਅੱਜ ਪੈਣੀ ਆ ਬੱਲੋ। ਨਹੀਂ ਸਾਰੀਆਂ ਕੁੜੀਆਂ ਪੇਕਿਆਂ ਤੋਂ ਆਈਆਂ ਨਹੀਂ, ਵਿਆਹੀਆਂ ਹੋਈਆਂ, ਜਿਹੜੀਆਂ ਨੂੰਹਾਂ ਸੀ ਇੱਥੋਂ ਦੀਆਂ, ਉਹ ਸਾਰੀਆਂ ਆਪਦੇ ਪੇਕੀ ਗਈਆਂ ਹੋਈਆਂ। ਅੱਜ ਤੀਆਂ ਬੱਲੋ ਪੈਣੀਆਂ, ਖਤਮ ਹੋਣੀਆਂ। ਅੱਜ ਆਖਰੀ ਦਿਨ ਆ ਤੀਆਂ ਦਾ। ਤੀਆਂ ਲੱਗੀਆਂ ਸੀ ਨਾ, ਫਿਰ ਲਾਉਣੀ ਆ ਗਾਂ ਸਾਂਝੀ। ਹੁਣ ਦੁਸਹਿਰਾ ਆ ਰਿਹਾ ਨਾ, ਫਿਰ ਸਾਂਝੀ ਲਾਵਾਂਗੇ ਆਪਾਂ। ਨਹੀਂ ਸ਼ਿਮਲਾ, ਨਹੀਂ ਤੂੰ ਤਾਂ ਕਿੰਨੀ ਸਿਖਿਆਰੀ ਸੀ, ਆਪਦੇ ਪਿੰਡ ਲਾਉਂਦੀ ਹੁੰਦੀ ਸਾਂਝੀ। ਅੱਜ ਬੋਲੀ ਪਾਏਂਗੀ ਕੋਈ ਫਿਰ? ਹਰੇ ਹਰੇ ਘਾਹ ਉੱਤੇ ਸੱਪ ਫੂਕਾ ਮਾਰਦਾ, ਭੱਜੋ ਵੇ ਵੀਰੋ।
ਪਤਾ ਗੰਨੇ ਦਾ ਕਿੰਨਾ।
ਨੀ ਗੁਰਦੇਵੋ, ਨਹੀਂ ਅੱਜ ਆਪਣੇ ਲੋੜ ਆਪਣੇ ਹੈਗੀ ਆ ਨੀ ਤੀਆਂ ਵਾ ਅੱਜ। ਬੋਲੀ ਬਾਲੀ ਪਾ ਦੀ ਇੱਕ ਅੱਧੀ। ਨਹੀਂ ਜਦੋਂ ਤੂੰ ਪੇਕੀ ਜਾਂਦੀ ਸੀ ਤੀਆਂ ਲਾਉਣ, ਉਹ ਦਿਨ ਯਾਦ ਕਰੀ। ਨੀ ਜਾਂਦੀ ਹੁੰਦੀ ਸੀ ਪੇਕੀ? ਪੇਕੇ ਕਿੱਥੇ ਤੇਰੇ? ਹੈ
ਕਾਲੇ ਬੱਕਰੇ ਕੋ।
ਕਾਲੇ ਬੱਕਰੇ ਕੋਲੇ। ਪਿੰਡ ਦਾ ਨਾਂ ਕੀ ਹੈ?
ਕਲੋਨੀ ਨਾਲ ਪਾਈ ਹੈ।
ਹੈ ਕਲੋਨੀ ਕਿਹੜੀ?
ਕਲੋਨੀ। ਕਲੋਨੀ ਨਾ ਮੇਰਾ।
ਕਾਲੇ ਬੱਕਰੇ ਹੈ। ਨਹੀਂ ਤੇਰੇ ਪੇਕੇ ਕਿੱਥੇ? ਜਲੰਧਰ ਆ ਕੁੜੇ? ਜਲੰਧਰ ਕਿੱਥੇ? ਅਵਤਾਰ ਨਗਰ ਦੀ ਆ ਤੂੰ। ਹਾਂਜੀ, ਹਾਂ ਚੱਲ ਨੰਬਰ ਲੈ ਕੇ ਦੇ ਦਿੰਦਾ ਮੈਂ। ਕਿੱਦਾਂ ਭਾਈ, ਠੀਕ ਹੋ? ਮੰਜੂ ਠੀਕ ਆ ਭੈਣੇ? ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਤੂੰ? ਜਿਉਂਦੀ ਬਾਤ ਨਹੀਂ ਕੁਲਵੰਤ, ਨਹੀਂ ਤਕੜੀ ਆ। ਸਤਿ ਸ੍ਰੀ ਅਕਾਲ ਭੈਣੇ। ਹੋਰ ਮੇਰੀ ਭੈਣ ਠੀਕ ਆ? ਕਿਵੇਂ ਜੀ ਲੱਗ ਗਿਆ ਭੈਣੇ? ਆਪਣੀ ਦੂਜੀ ਕਿਵੇਂ ਆ? ਕੀ ਨਾਂ ਭੈਣ ਦਾ? ਸੁਨੀਲਾ। ਤੇਰਾ ਕੀ ਨਾਮ ਆ? ਨੀਰੂ ਭੈਣ। ਨੀਰੂ ਭੈਣੇ ਜੀ ਲੱਗ ਗਿਆ? ਮੈਡਮ ਦੀ ਯਾਦ ਆਉਂਦੀ ਆ? ਹੈ ਮੈਡਮ ਦੀ ਯਾਦ ਆਉਂਦੀ ਹੁੰਦੀ ਆ? ਹੈਂ? ਕੋਈ ਅਸੀਂ ਵੀ ਤੇਰੇ ਭਰਾ ਵਾਂ ਭੈਣੇ, ਠੀਕ ਆ? ਤੂੰ ਮੇਰੀ ਵੱਡੀ ਭੈਣ ਆ। ਕਰਾ ਦਿੰਦੇ ਬੱਚੀ ਨਾਲ ਗੱਲ। ਉਹ ਭੈਣ ਤੋਂ ਨੰਬਰ ਲੈ ਕੇ ਨਾ ਸਿਮਰਨ ਗਿੱਲ ਤੋਂ, ਇਹ ਉਹਨਾਂ ਦਾ ਇੱਕ ਵਾਰੀ ਆਪਾਂ ਟਰਾਈ ਤਾਂ ਕਰੀਏ। ਨੰਬਰ ਲਓ ਦਾਦਕਿਆਂ ਦਾ, ਉਹਦੇ ਕੁੜੀ ਦੇ ਦਾਦਕੀ ਚਲੀ ਗਈ ਨਾ ਉਹ, ਨੰਬਰ ਲਓ ਉਹਨਾਂ ਦਾ। ਮੀਨਾ ਭੈਣੇ ਸਤਿ ਸ੍ਰੀ ਅਕਾਲ। ਚੂੜੀਆਂ ਪਾ ਲਈਆਂ ਨਵੀਆਂ? ਲੈ ਸਤੀਜਾ ਨੇ ਵੀ ਚੂੜੀਆਂ ਪਾ ਲਈਆਂ। ਸੁਖਪਾਲ ਕੁਰੇ ਸਤਿ ਸ੍ਰੀ ਅਕਾਲ। ਠੀਕ ਆ ਮੇਰੀ ਛੋਟੀ ਭੈਣ? ਮਾਂ ਵਾਂ ਕਿ ਛੋਟੀ ਭੈਣ ਕਹਾਂ ਤੈਨੂੰ?
ਭੈਣ ਦਾ ਰਿਸ਼ਤਾ ਵੱਖਰਾ ਹੁੰਦਾ, ਮਾਂ ਦਾ ਵੱਖਰਾ।
ਵੱਖਰਾ। ਹੁਣ ਤੈਨੂੰ ਮਾਂ ਕਹਾਂ ਕਿ ਭੈਣ ਕਹਾਂ?
ਭੈਣ ਭੈਣ ਭੈਣ।
ਉਦੋਂ ਕਹਿੰਦੀ ਸੀ ਮਾਂ ਨਹੀਂ ਕਹਿਣਾ ਮੈਨੂੰ, ਭੈਣ ਕਹਿਣਾ। ਨਹੀਂ ਭੈਣੇ ਤਕੜੀਆਂ ਤੂੰ। ਨਹੀਂ ਇਹ ਚੂੜੀਆਂ ਬੜੀਆਂ ਸੋਹਣੀਆਂ ਪਾਈਆਂ, ਕੱਪੜੇ ਦੀਆਂ ਚੂੜੀਆਂ
ਹਾਂਜੀ,
ਇਹ ਤਾਂ ਕਾਗਜ਼ ਕੱਪੜੇ ਦੀਆਂ ਲੱਗਦੀਆਂ ਹਨਾ,
ਕੱਪੜੇ ਦੀਆਂ, ਇਹਨਾਂ ਉੱਪਰ ਕੱਪੜਾ ਹੁੰਦਾ,
ਉੱਪਰ ਕੱਪੜਾ ਚਾੜਿਆ ਹੋਇਆ, ਖੜਕਦੀਆਂ ਨਹੀਂ ਇਹ, ਖੜਕਦੀਆਂ ਨਹੀਂ ਇਹ।
ਕੱਟਦੀਆਂ ਨਹੀਂ।
ਕਿਵੇਂ ਮਾਂ ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਭੈਣੇ ਪ੍ਰੀਤੀ, ਇਹ ਤਕੜੀ ਆ ਤੂੰ? ਇਹ ਦੋਨੋਂ ਮਾਵਾਂ ਧੀਆਂ ਸਾਡੇ ਕੋਲ ਜਦੋਂ ਆਈ। ਮਾਂ ਕਿਹੜਾ ਪਿੰਡ ਆ ਤੁਹਾਡਾ?
ਪੰਡੋਰੀ
ਪੰਡੋਰੀ ਮਸ਼ਾਰਕਤੀ, ਜ਼ਿਲ੍ਹਾ ਪੈ ਜਾਂਦਾ ਜਲੰਧਰ। ਤੱਲਣ ਪੇਕੇ ਆ ਬੇਬੇ ਦੇ। ਤੇ ਆ ਭੈਣ ਦੇ ਤੁਹਾਨੂੰ ਦਿਖਾ ਨਹੀਂ ਸਕਦੇ ਜ਼ਖਮ, ਇੱਥੇ ਐਡੇ ਇੰਨੇ ਇੰਨੇ ਡੂੰਘੇ ਜ਼ਖਮ ਸੀ। ਬਾਬਾ ਜੀ ਦੀ ਮਿਹਰ ਆ, ਹੁਣ ਪ੍ਰੀਤੀ ਠੀਕ ਆ, ਤੁਰਨ ਲੱਗ ਗਈ। ਬਸ ਆ ਗੁੱਟ ਦਾ ਥੋੜੀ ਜਿਹੀ ਪ੍ਰੋਬਲਮ ਆ, ਬਸ ਮਹਾਰਾਜ ਕਿਰਪਾ ਕਰੇ ਪਲਾਸਟਰ ਕੱਟਿਆ ਜਾਣਾ ਥੋੜੇ ਦਿਨਾਂ ਤੱਕ, ਗੁੱਟ ਵੀ ਠੀਕ ਹੋ ਜਾਣਾ ਮੇਰੀ ਭੈਣ ਦਾ। ਥੋੜਾ ਜਗਦੀਪ ਕੁਰੇ ਤਕੜੀਆਂ। ਇਹ ਜਗਦੀਪ ਆ ਮੇਰੀ ਭੈਣ, ਤੁਸੀਂ ਸਾਰੇ ਜਾਣਦੇ ਹੋ, ਮਾਲੇ ਵਾਲੀ ਜਗਦੀਪ ਭੈਣ। ਰੀਵਲ ਕਿਵੇਂ ਆ?
ਰਿਵਰ ਬਾਹਰ ਬੱਝਾ ਹੋਇਆ ਹੈ,
ਬਾਹਰ ਵੱਜਿਆ ਹੋਇਆ। ਜਾਂਦੀ ਹੁੰਦੀ ਆ ਰੋਟੀ ਪਾਉਣ?
ਮੈਥੋਂ ਜਾਇਆ ਨਹੀਂ ਜਾਂਦਾ,
ਜਾਇਆ ਕਰ।
ਪਤਾ ਨਹੀਂ ਕੌਣ ਪਾਣੀ ਪਿਆਉਂਦਾ ਹੈ।
ਨਹੀਂ ਉਹ ਤਾਂ ਅਸੀਂ ਪਾਉਨੇ ਆ, ਉਹ ਤਾਂ ਸਾਰੇ ਕੁੱਤਿਆਂ ਨੂੰ ਪਾਉਨੇ ਆ, ਦੂਜੇ ਵੀ ਆ ਨਾ ਆਪਣੇ ਰੱਖੇ ਹੋਏ। ਤੂੰ ਰੀਵਲ ਕੋਲੇ ਗੇੜਾ ਕੱਢ ਕੇ ਆਇਆ ਕਰ,
ਮੈਂ ਅੰਦਰ ਕਰਾਉਂਗੀ ਹੁਣ,
ਅੰਦਰ ਕਰਾ ਦਾਂਗੇ ਇਹਨੂੰ। ਰੀਵਲ ਨੂੰ ਥੋੜਾ ਜਾਣ ਦਿਆ ਕਰੋ, ਉਹਨੂੰ ਕਹੋ। ਜਾਂਦੀ ਹੈ ਰੋਜ਼?
ਨਹੀਂ ਜਾਇਆ ਜਾਂਦਾ, ਜਾਣ ਨਹੀਂ ਦਿੰਦੇ,
ਕਿੱਦਣ ਗਈ ਸੀ? ਕਿੱਦਣ ਗਈ ਸੀ ਤੂੰ?
ਮੈਨੂੰ ਜਾਣ ਹੀ ਨਹੀਂ ਦਿੰਦੇ ਬਾਈ,
ਨਹੀਂ ਗਈ ਕਿੱਦਣ ਸੀ ਤੂੰ?
ਜਾਣ ਹੀ ਨਹੀਂ ਦਿੰਦੇ।
ਨਹੀਂ ਹੁਣ ਕਿੰਨੇ ਦਿਨ ਹੋ ਗਏ ਮਤਲਬ ਗਈ ਨੂੰ?
ਹੁਣ ਮੈਨੂੰ 3-4 ਦਿਨ ਹੋ ਗਏ।
3-4 ਦਿਨ। ਕੋਈ ਨਾ ਮੈਂ ਕਹਿ ਦਿੰਦਾ, ਜਾਇਆ ਕਰ। ਗੁਰਦੁਆਰੇ ਜਾਂਦੀ ਉਦੋਂ ਹੀ ਨਾਲ ਗੇੜਾ ਕੱਢਿਆ ਕਰ ਉਹਦੇ ਕੋਲੇ। ਉਹ ਬਾਹਰਲੇ ਗੇਟ ਵਾਲੇ ਰੋਕਦੇ ਹੋਣੇ, ਕਹਿ ਦਿੰਦੇ ਉਹਨਾਂ ਨੂੰ,
ਆਂਟੀ ਨੂੰ ਅੰਦਰ ਕਹਿ ਕੇ ਅੰਦਰ
ਕੋਈ ਨਾ ਕਹਿ ਦਿੰਦੇ। ਹਾਂ ਭਾਈ ਦਰਸ਼ੀ ਤਕੜੀ ਆ? ਠੀਕ ਆ, ਮੇਰੀ ਦਰਸ਼ੀ ਭੈਣ ਤਕੜੀ ਆ ਜਮਾ।
ਫਾਰਮ ਚੱਕ ਲਏ ਇਹਨਾਂ ਨੇ, ਮੇਰੇ ਫਾਰਮ ਚੱਕ ਲਏ ਪੈਸੇ ਵਾਲੇ ਨਹੀਂ ਤੋਂ ਆਏ ਸੀ ਚੰਡੀਗੜ੍ਹ ਮੀਨਾ ਨੇ ਭੇਜਿਆ ਸੀ।
ਹੈਂ ਲੈ ਪੈਨਸ਼ਨ ਵਾਲੇ। ਹਾਂ ਨਹੀਂ, ਚੰਡੀਗੜ੍ਹੋਂ ਫਾਰਮ ਆਏ ਸੀ ਤੇਰੇ, ਚੱਕ ਲਏ ਇਹਨਾਂ ਨੇ? ਕੋਈ ਨਾ,
ਹੋਰ ਮੈਂ ਤਾਂ ਰਿਪੋਰਟ ਹੀ ਲੈਣੀ ਹੈ ਕਲਰਕ।
ਕੋਈ ਨਾ, ਮੈਂ ਕਢਾਊਂ, ਮੈਂ ਦੇਖ ਕੇ ਕੈਮਰੇ ਚੈੱਕ ਕਰਕੇ ਕਢਾ ਦੂੰਗਾ ਸਾਰੇ ਫਾਰਮ ਤੇਰੇ, ਠੀਕ ਆ? ਪਤਾ ਨਹੀਂ ਕਿਹੜੀ ਅਧੇੜ ਬੁਣ ਦਿਮਾਗ ਚੱਲਦੀ ਰਹਿੰਦੀ ਆ। ਸਤਿ ਸ੍ਰੀ ਅਕਾਲ।
ਤੀਜਾ ਦੀ ਵਧਾਈਆਂ ਬਾਈ।
Thank you ਭੈਣੇ, thank you. ਅੱਜ ਤੀਆਂ ਦੀਆਂ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਕੰਗ੍ਰੈਚੁਲੇਸ਼ਨ ਤੁਹਾਨੂੰ।
ਇਹ ਮੇਰੀ ਭੈਣ ਆ ਜੀ ਨਿਸ਼ਾ ਗਰਗ, ਭੈਣ ਸਾਡੀ ਰਾਜਪੁਰੇ ਵਾਲੀ ਨਿਸ਼ਾ ਗਰਗ ਭੈਣ।
ਹੋਸਟਲ ਬਿਲਡਿੰਗ ਬਣਾਉਣੀ ਆ ਉਹਨੂੰ, ਹੋਸਟਲ ਬਿਲਡਿੰਗ।
ਹਾਂ ਭੈਣੇ, ਤੁਹਾਡੀ ਜਿਹੜੀ ਸਾਬਣ ਦੀ ਫੈਕਟਰੀ ਹੁੰਦੀ ਸੀ, ਤੂੰ ਉਹਦੇ ਚ ਬਹਿੰਦੀ ਹੁੰਦੀ ਜਾ ਕੇ ਆਪ?
ਹਾਂਜੀ ਹਾਂਜੀ ਚੱਲ।
ਕਿਹੜਾ ਸਾਬਣ ਬਣਾਉਂਦੇ ਸੀ ਉੱਥੇ? ਕੱਪੜੇ ਧੋਣ ਵਾਲਾ?
ਨਰੋਲ, ਹਾਂ ਨਰੋਲ।
ਕੱਪੜੇ ਨਰੋਲ ਸਾਬਣ।
ਉਹੀ ਭਾਈ ਵੀ ਉਹੀ ਬਣਾ ਰਿਹਾ ਇਹਦਾ, ਇਹ ਪਾਪਾ ਚਲੇ ਗਏ ਨਾ, ਪਾਪਾ ਹੀ ਕਰਦੇ।
ਨਰੋਲ ਸਾਬਣ ਦੀ ਫੈਕਟਰੀ ਤੁਹਾਡੀ ਸੀ ਹੈ?
ਹਾਂ ਸਾਡੀ।
ਤੇ ਮੇਰੀ ਭੈਣ ਹੁਣ ਠੀਕ ਹੈ ਜਮਾ, ਤੇ ਪਾਤਸ਼ਾਹ ਤਕੜੀ ਕਰੇ, ਤੰਦਰੁਸਤੀ ਰੱਖੇ। ਤੇ ਹੁਣ ਇਹ ਸਾਰੀਆਂ ਭੈਣਾਂ ਨੇ ਗੁਰੂ ਕਾ ਲੰਗਰ ਛਕਾਉਣਾ ਆਪ ਹੀ। ਸਤਿ ਸ੍ਰੀ ਅਕਾਲ ਸਿਮਲੋ, ਤਕੜੀ ਆ ਤੂੰ? ਤੇ ਇੱਧਰ ਸਾਡੀਆਂ ਧੀਆਂ ਦਾ ਘਰ ਆ ਇਹ ਸੁਪਨਿਆਂ ਦਾ, ਧੀਆਂ ਦਾ। ਤੁਸੀਂ ਦੇਖੋ ਬੈੱਡ ਲੱਗੇ ਹੋਏ ਆ ਸਾਰਾ, ਬੱਚੀਆਂ ਸਾਡੀਆਂ ਇੱਥੇ ਰਹਿੰਦੀਆਂ। ਤੇ ਇੱਧਰ ਹੀ ਨਾਲ ਦੀ ਨਾਲ ਹੀ ਕੰਪਿਊਟਰ ਸੈਂਟਰ, ਹੁਨਰ ਵਿਕਾਸ ਕੇਂਦਰ ਵਿੱਚ ਹੀ ਸਿਲਾਈ ਕਢਾਈ ਦਾ ਤੇ ਕੰਪਿਊਟਰ ਸੈਂਟਰ ਬਣ ਗਿਆ। ਅੱਜ ਮੀਂਹ ਦੇ ਮੌਸਮ ਦੇ ਵਿੱਚ ਤੁਹਾਡੇ ਨਾਲ ਪੂਰੇ ਘਰ ਦੀ ਸਾਂਝ ਪਾਉਂਦੇ ਆ। ਬਾਹਰੋਂ ਟੈਂਪਰੇਰੀ ਵਾਰਡ ਕੋਲੋਂ ਸ਼ੁਰੂ ਹੋਏ ਸੀ ਅਸੀਂ ਬੱਚਿਆਂ ਦੇ ਨਾਲ ਮੀਂਹ 'ਚ ਖੇਡਦੇ, ਉਧਰ ਦੁੱਧ ਦੇਣ ਵਾਲੇ ਪਸ਼ੂਆਂ ਵੱਲੋਂ, ਮੱਝਾਂ ਵੱਲੋਂ ਹੁੰਦੇ ਹੋਏ ਘੁੰਮ ਕੇ ਰਸੋਈ ਦੇ ਵਿੱਚ ਦੀ ਬੀਬੀਆਂ ਭੈਣਾਂ ਨੂੰ ਮਿਲ ਕੇ ਹੁਣ ਉੱਪਰ ਆਪਾਂ ਬਾਪੂ ਬਜ਼ੁਰਗਾਂ ਕੋਲੇ ਆ ਗਏ ਆ। ਸਤਿ ਸ੍ਰੀ ਅਕਾਲ ਬਾਈ। ਉੱਪਰ ਵੀ ਗੁਰੂ ਕਾ ਲੰਗਰ ਚੱਲ ਰਿਹਾ, ਪ੍ਰਸ਼ਾਦਾ ਛਕ ਰਹੇ ਨੇ, ਛਕਾ ਰਹੇ ਨੇ ਸਾਡੇ ਟੀਮ ਦੇ ਮੈਂਬਰ ਪਰਮਿੰਦਰ ਹੁਣੀ।